ਕੱਲ ਪਲਵਿੰਦਰ ਝੋਟੇ ਦੇ ਹਮਲਾ ਹੋ ਗਿਆ ਨਾਲੇ ਤੌਰੇ ਨਾਲ ਹੱਥੋਂ ਪਾਈ ਹੋਏ ਨਾਲੇ ਉਹਦੀ ਕੱਲ ਪੱਗ ਲਾਤੀ ਤੇ ਉਹਦੇ ਜਿਹੜਾ ਕਹਿ ਲੋ ਦੋ ਤਿੰਨ ਨੌਜਵਾਨ ਸੀਗੇ ਮੈਂ ਕਿੰਨਾ ਨਜ਼ਾਰਾ ਲਿਆਤਾ ਉਹਨਾਂ ਨੇ ਉਹਦੇ ਗੱਲ ਪੈ ਗਏ ਕਿ ਆ ਬੱਲੇ ਬੱਲੇ ਕਰਾਤੀ ਆ ਬੱਲੇ ਬੱਲੇ ਕਰਾਤੀ ਇਸ ਗੱਲ ਤੋਂ ਕਿ ਪਲਵਿੰਦਰ ਝੋਟੇ ਨੇ ਕੱਲ ਮਾੜਾ ਕੰਮ ਬਹੁਤ ਕੀਤਾ ਸੀਗਾ ਉਹਨੇ ਬਹੁਤ ਲੋਕਾਂ ਦਾ ਨੁਕਸਾਨ ਕਰਤਾ ਸੀ ਕੱਲ ਮੈਂ ਵਿਖਾਉਣਾ ਇੱਕ ਪਲਵਿੰਦਰ ਝੋਟਾ ਸੀਗਾ ਇਹ ਕੋਈ ਸ਼ੀਰਾ ਢਿੱਲੋ ਆ ਜਿਹੜਾ ਬੇਲੀ ਉਹ ਇਹ ਇਹਨਾਂ ਨੇ ਪੇਜਤੇ ਸੀਗੇ ਇਹਨਾਂ ਨੇ ਕੱਲ ਨਾ ਜਿਹੜਾ ਕਹਿ ਲੋ ਕੁਝ ਬੰਦਿਆਂ ਦਾ ਨੁਕਸਾਨ ਕਰਤਾ ਤੇ ਫਿਰ ਭਾਈ ਅਗਲਿਆਂ ਨੇ ਤੈਵਜਾ ਕੰਮ ਕਰਨਾ ਹੀ ਸੀ ਇਹ ਚੈੱਕ ਕਰੋ ਨੁਕਸਾਨ ਕੀ ਆ ਆ ਵੇਖੋ ਆ ਵੇਖ ਐਨੇ ਇਹਨਾਂ ਨੇ ਕੈਸਲ ਫੜਾਤੇ ਆ ਵੇ ਐਨਾ ਤਾਂ ਗੜੇ ਨਹੀਂ ਡੱਕਦੇ ਸਮਾਨ ਤੋਂ ਜਿੰਨੇ ਇਹਨਾਂ ਨੇ ਆ ਆ ਵੇਖੋ ਕਿੰਨਾਂ ਆਈਏ ਨੇ ਬੇਟਾ ਆ ਵੇਖੋ ਯਾਰੇ ਇਹ ਇਹ ਤੁਸੀਂ ਇੰਨਾ ਕਿਉਂ ਨੁਕਸਾਨ ਕਰਦੇ ਆਂ ਭਈ ਉਹਨਾਂ ਦਾ ਕਮਾਲ ਹੋ ਗਈ ਥੋੜੀ ਤੁਸੀਂ ਥੋਨੂੰ ਇਹ ਆ ਕਿਤੇ ਪੰਜਾਬ ਦੇ ਨੌਜਵਾਨ ਵੱਜ ਜਾਣਗੇ ਨਹੀਂ ਬਚਨੇ ਥੋੜੇ ਦੋ ਚਾਰਾਂ ਨਾਲ ਨਹੀਂ ਬਚਨੇ ਪਰ ਜਿਹੜਾ ਉਪਰਾਲਾ ਤੁਸੀਂ ਕੀਤਾ ਜੇਕਰ ਉਹ ਸਾਰਾ ਪੰਜਾਬ ਕਰ ਲੇ ਤੇ ਮੈਂ ਕਹਿੰਦਾ ਬੱਲੇ ਬੱਲੇ ਹੋ ਜੇ ਜਿਹੜਾ ਕੱਲ ਪਲਵਿੰਦਰ ਝੋਟੇ ਹੋਰਾ ਤੇ ਹਮਲਾ ਹੋਇਆ ਤੇ ਨਾਲ ਇੱਕ ਨੌਜਵਾਨ ਜਿਹੜਾ ਸ਼ੀਰਾ ਢਿੱਲੋ ਇਹ ਇੰਨਾ ਤੇ ਉਲਟਾ ਜਿਹੜਾ ਨਸ਼ਾ ਜਿਹੜਾ ਕੋਈ ਨਸ਼ਾ ਨੁਸ਼ਾ ਵੇਚਦੇ ਆ ਉਲਟਾ ਉਹ ਇਹਨਾਂ ਨੂੰ ਕੁੱਟਣ ਲੱਗ ਗਏ ਉਲਟਾ ਉਹਨਾਂ ਨੇ ਪੱਗਾਂ ਲਾਈਆਂ ਤੇ ਪੁਲਿਸ ਪਾਸੇ ਖੜੀ ਰਹੀ ਬਾਅਦ ਦੇ ਵਿੱਚ ਇਹਨਾਂ ਨੂੰ ਗ੍ਰਿਫਤਾਰ ਕਰਕੇ ਲੈ ਗਈ ਹੁਣ ਇਹ ਤੁਸੀਂ ਨੁਕਸਾਨ ਉਹਨਾਂ ਦਾ ਤਾਂ ਘੱਟ ਕੀਤਾ ਪਰ ਜਿਹੜਾ ਲੋਕਾਂ ਦਾ ਫਾਇਦਾ ਕੀਤਾ ਉਹ ਜ਼ਿਆਦਾ ਕੀਤਾ ਜਿਹੜੇ ਇਹ ਕੈਪਸੂਲ ਵਜਦੇ ਆ ਪਰਹਿਗਾ ਪਰੂਗਾ ਜਿਹੜੇ ਸਿਗਨੇਚਰ ਦੇ ਵਜਦੇ ਆ ਇਹ ਜਿਹੜੇ ਕੈਪਸੂਲ ਇੱਥੋਂ ਨਸ਼ਾ ਸਟਾਰਟ ਹੋ ਜਾਂਦਾ ਅੱਜ ਕੱਲ ਚਿੱਟਾ ਵੀ ਪਿੰਦੇ ਆ ਨਾਲ ਇਹ ਵੀ ਖਾਂਦੇ ਆ ਤੇ ਜਦੋਂ ਕੰਮ ਧੰਦੇ ਤੇ ਉਹਨਾਂ ਨੂੰ ਕੋਈ ਲੈ ਕੇ ਨਹੀਂ ਜਾਂਦਾ ਫਿਰ ਉਹ ਚੋਰਨਾ ਕਰਦੇ ਆ ਜਦੋਂ ਚੋਰੀਆਂ ਤੋਂ ਕੰਮ ਖਤਮ ਹੋ ਜਾਂਦਾ ਫਿਰ ਉਹ ਲੈ ਕੇ ਆ ਪੰਜ ਪੰਜ 4 400 ਰੁਪਏ ਦਾ ਕਾਪਾ ਜਾ ਫਿਰ ਉਹ ਲੁੱਟਾਂ ਖੋਹਾਂ ਕਰਦੇ ਆ ਇੱਥੇ ਪਤਾ ਨਹੀਂ ਕਿੰਨੀਆਂ ਕ ਮੌਤਾ ਹੋ ਜਾਂਦੀਆਂ ਕਿੰਨੇ ਕ ਰਾਤ ਨੂੰ ਕਤਲ ਹੋ ਜਾਂਦੇ ਆ ਪਰ ਉਦੋਂ ਸਿਰਫ ਤੇ ਸਿਰਫ ਇੰਨੀ ਕਿ ਪਰਿਵਾਰ ਨੂੰ ਕਿਹਾ ਜਾਂਦਾ ਕਿ ਹਾਂ ਜੀ ਅਸੀਂ ਜਿਹੜੀ ਕੈਲੋ ਇਨਵੈਸਟੀਗੇਸ਼ਨ ਕਰ ਰਹੇ ਆ ਜਲ ਤੋਂ ਜਲਦ ਬੰਦੇ ਉਹ ਤੁਹਾਡੇ ਜਿਹੜੇ ਤੁਹਾਡੇ ਗੁਨਾਹਗਾਰ ਆ ਉਹ ਤੁਹਾਨੂੰ ਮਿਲ ਜਾਣਗੇ ਅੱਜ ਹਰ ਪੰਜਾਬ ਦਾ ਤੁਸੀਂ ਪਿੰਡ ਫਰੋਲੋ ਜਿਹੜੇ ਛੋਟੇ ਮੋਟੇ ਆਉਂਦੇ ਆ ਆਪ ਨੂੰ ਗੁੰਡੇ ਕਹਿਣ ਵਾਲੇ ਆ ਉਹਨਾਂ ਕੋਲ ਕਾਪੇ ਤੇ ਉਹਨਾਂ ਕੋਲ ਪਿਸਟਲ ਸ਼ਰਿਆ ਮਿਲ ਜਾਣਗੇ ਪਰ ਪੁਲਿਸ ਵਾਲਿਆਂ ਨੂੰ ਪਤਾ ਹੁੰਦਾ ਕੀ ਇਹਨਾਂ ਦਾ ਸੀਆਈਡੀ ਵਿਭਾਗ ਮੈਂ ਕੀ ਕਰਦਾ ਕਿ ਉਹਨਾਂ ਨੂੰ ਪਤਾ ਨਹੀਂਗਾ ਸਿਰਫ ਧਰਨਿਆਂ ਤੇ ਡਿਊਟੀ ਲੱਗਣ ਜੋਗਰੀ ਰਹਿ ਗਈ ਆ ਉਹ ਭਰਾਵੋ ਨਸ਼ੇ ਦੇ ਜਿਹੜੇ ਰੱਜੇ ਹੋਏ ਜਿਨ੍ਹਾਂ ਨੂੰ ਜਦੋਂ ਨਸ਼ਾ ਨਹੀਂ ਮਿਲਦਾ ਤੇ ਰਾਤ ਨੂੰ ਉਹ ਡਾਕੇ ਮਾਰਦੇ ਆ ਆ ਯਾਦ ਰੱਖ ਲੋ ਕਈ ਚੋਰੀਆਂ ਵਧਨਾਂ ਕਹਿੰਦੇ ਆ ਵੀ ਜਦੋਂ ਦੀ ਭਗਵੰਤ ਮਾਨ ਦੀ ਸਰਕਾਰ ਆਈ ਆ ਚੋਰੀਆਂ ਵਧਨਾਂ ਇਹ ਭਗਵੰਤ ਮਾਨ ਕਰਕੇ ਚੋਰੀਆਂ ਨਹੀਂ ਵਧੀਆਂ ਇਹ ਨਸ਼ੇ ਕਰਕੇ ਚੋਰੀਆਂ ਵਧੀਆਂ ਪਹਿਲਾਂ ਲੋਕ ਚੋਰੀ ਕਰਦੇ ਹੁੰਦੇ ਸੀ ਆਪਦਾ ਘਰ ਚਲਾਉਣ ਵਾਸਤੇ ਆਪਦੀ ਰੋਟੀ ਪੂਰੀ ਕਰਨ ਵਾਸਤੇ ਆਪਦੇ ਬੱਚਿਆਂ ਨੂੰ ਪਾਲਣ ਵਾਸਤੇ ਪਰ ਅੱਜ ਕੱਲ ਲੋਕ ਜਿਹੜਾ ਨਸ਼ਾ ਜਿਹੜਾ ਕਹੋ ਅੱਜ ਕੱਲ ਚੋਰੀ ਆ ਉਹ ਚਿੱਟੇ ਕਰਕੇ ਕਰਦੇ ਆ ਆ ਕੈਪਸੂਲਾ ਕਰਕੇ ਕਰਦੇ ਆ ਤੇ ਆ 5-700 ਰੁਪਏ ਪਿੱਛੇ ਅਗਲੇ ਨੂੰ ਝਕਮੀ ਕਰਕੇ ਸਿਰ ਦਿੰਦੇ ਆ ਉਹ ਤਿੰਨ ਚਾਰ ਧੀਆਂ ਦਾ ਪਿਓ ਹੁੰਦਾ ਉਹ ਚਾਰ ਪੰਜ ਭੈਣਾਂ ਦਾ ਭਰਾ ਹੁੰਦਾ ਜਿਹੜਾ ਕਹੋ ਉਹਦਾ ਜਿਹੜਾ ਪਰਿਵਾਰ ਉਹ ਸਾਰਾ ਉਹਦੇ ਤੇ ਚੱਲਦਾ ਇਹ 5-400 ਰੁਪਏ ਪਿੱਛੇ ਉਹਨੂੰ ਜ਼ਖਮੀ ਕਰਕੇ ਦੋ ਤਿੰਨ ਮਹੀਨੇ ਬੈੱਡ ਰੈਸਟ ਤੇ ਪਾ ਦਿੰਦੇ ਆ ਉਹਨੂੰ ਮੰਝੇ ਤੇ ਪਾ ਦਿੰਦੇ ਆ ਪਰ ਉਹਦੇ ਕੋਈ ਕਾਰਵਾਈ ਨਹੀਂ ਹੁਣ ਮੈਂ ਇਹ ਗੱਲ ਕਰਨੀ ਚਾਹੁੰਨਾ ਕਿ ਛਰੇ ਆਮ ਆ ਮੈਂ ਵਿਖਾ ਦੇਵਾਂ ਤੁਸੀਂ ਕਹੋਗੇ ਅਰ ਵਿਖਾਇਆ ਤੇ ਹੈਣੀਆਂ ਨੇ ਕੁਛ ਹੋਵ ਲਈ ਐਵੇਂ ਕਹੀ ਜਾਂਦਾ ਇਹ ਆ ਵੇਖੋ ਇਹ ਆ ਪਲਵਿੰਦਰ ਝੋਟਾ ਆ ਮੈਂ ਮਾਫੀ ਚਾਹੁੰਦਾ ਉਹਨਾਂ ਵਿੱਚ ਗਾਲਾਂ ਤਾਂ ਨਾ ਆਵੇ ਇਹ ਆ ਪੈ ਕੇ ਹੁਣ ਪੁਲਿਸ ਆਉਗਿਆ ਫਿਰ ਖੜੀ ਕੋਲ ਹੀ ਹੋਣੀ ਆ ਇਹ ਆ ਲੈ ਇਹ ਇੰਨਾ ਮਤਲਬ ਨਸ਼ਾ ਤਖਸਰ ਆ ਲੈ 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 ਦੇ ਚੱਕੋ ਨਸ਼ਾ ਤਖਸਰਾਂ ਦਾ ਇੰਨਾ ਕਿਵੇਂ ਮਤਲਬ ਜੋਸ਼ ਕਿਵੇਂ ਪੈਦਾ ਹੋ ਗਿਆ ਇਹਨਾਂ ਦਾ ਕੋਈ ਨਾ ਕੋਈ ਤਾਂ ਪਿੱਛੇ ਹੈ ਫਿਰ ਕੁਲਵਿੰਦਰ ਝੋਟੇ ਦੀ ਪਾਗ ਲੱਥੀ ਫਿਰ ਚੱਕ ਕੇ ਪੱਗ ਸਿਰ ਤੇ ਰੱਖੀ ਦਵਾਰ ਤੋਂ ਇਹ ਮਤਲਬ ਇੰਨਾ ਇਹਨਾਂ ਦੇ ਕੋਲ ਕਿੱਥੋਂ ਜਿਹੜਾ ਹੌਸਲਾ ਕਿੱਥੋਂ ਆ ਗਿਆ ਹੁਣ ਭਗਵੰਤ ਮਾਨ ਇਹ ਕਿਵੇਂ ਕਹਿ ਸਕਦਾ ਕਿ ਸਾਡਾ ਜਿਹੜਾ ਪੰਜਾਬ ਉਹ ਨਸ਼ਾ ਮੁਕਤਾ ਜਾਂ ਤਾਂ ਅਸੀਂ ਅੰਨੇ ਆ ਜਾਂ ਭਾਈ ਸਾਡੀ ਸਰਕਾਰ ਅੰਨੀ ਆ ਜਾਂ ਤਾਂ ਸਾਨੂੰ ਵੀ ਬਿਸ਼ਰਮੀ ਵਾਲੀਆਂ ਗੋਲੀਆਂ ਦਿਓ ਜਿਹੜੀਆਂ ਸਰਕਾਰ ਨੇ ਖਾਧਨਾ ਜਾਂ ਫਿਰ ਆਪ ਜ਼ਮੀਰ ਜਗਾ ਲਓ ਇਹ ਦੋਨਾਂ ਕੰਮਾਂ 'ਚ ਕੋਈ ਕੰਮ ਕਰ ਲਓ ਜਾਂ ਤਾਂ ਸਾਨੂੰ ਬਿਸ਼ਰਮੀ ਦੀਆਂ ਗੋਲੀਆਂ ਦਿਓ ਔਰ ਜਾਂ ਫਿਰ ਆਪ ਦੀ ਜ਼ਮੀਰ ਜਗਾਓ ਅੱਜ ਬੀਬੀ ਅਨਮੋਲ ਗਗਨ ਮਾਨ ਜੀ ਤੁਸੀਂ ਜਾਗਦੇ ਕਿਉਂ ਨਹੀਂ ਤੁਹਾਡੀ ਜ਼ਮੀਰ ਮਰ ਗਈ ਹੁਣ ਹੁਣ ਉੱਠਦੇ ਨਹੀਂਗੇ ਕਿ ਬੱਸ ਉਹ ਸਰਕਾਰ ਆ ਗਈ ਆ ਹੁਣ ਤੇ ਆ 5 ਸਾਲਾਂ ਬਾਅਦ ਆ ਨੋਟ ਕਰੋ ਪੰਜਾਬ ਦੇ ਲੋਕੋ ਆ ਜਦੋਂ ਮਈ ਦੇ ਵਿੱਚ ਜਿਵੇਂ ਕਹਿ ਲਓ ਜਦੋਂ MP ਦੀ ਚੋਣ ਹੋਣੀ ਆ ਇਹ ਸਾਰੇ ਦੇ ਸਾਰੇ ਤੁਹਾਡੀਆਂ ਗਲੀਆਂਾਂ 'ਚ ਰੁਲਦੇ ਜਿਵੇਂ ਉਹ ਜਿਵੇਂ ਰੁਲਦਾ ਨਹੀਂ ਫਿਰਦਾ ਹੁੰਦਾ ਜਿਵੇਂ ਉਹ ਘਾਫੂਸ ਰੁਲਦਾ ਫਿਰਦਾ ਹੁੰਦਾ ਵਾੜਾਂ ਦੇ ਵਿੱਚ ਓਵੇਂ ਰੁਲਦੇ ਫਿਰਨਗੇ ਇਹ ਯਾਦ ਰੱਖੋ ਹੁਣ ਸਵਾਰ ਰੱਖੋ ਇਹਨਾਂ ਅੱਗੇ ਪਰ ਹੁਣ ਮੈਂ ਇੱਥੇ ਪਲਵਿੰਦਰ ਝੋਟੇ ਨੂੰ ਵੀ ਕਹਿਣਾ ਚਾਹੂੰਗਾ ਕਿ ਜਦੋਂ ਲੋਕਾਂ ਨੂੰ ਪਤਾ ਲੋਕ ਮੂੰਹ ਚੱਕ ਕੇ ਹੀ ਕਹਿਣ ਜੋਗ ਰਿਹਾ ਕਿ ਨਸ਼ਾ ਨਹੀਂ ਬੰਦ ਹੁੰਦਾ ਨਸ਼ਾ ਨਹੀਂ ਬੰਦ ਹੁੰਦਾ ਸਰਕਾਰ ਕੀ ਕਰਦੀ ਆ ਪੁਲਿਸ ਕੀ ਕਰਦੀ ਆ ਤੁਸੀਂ ਕੀ ਕਰਦੇ ਆ ਜਦੋਂ ਕੋਈ ਚਿੱਟੇ ਦੇ ਨਾਲ ਨੌਜਵਾਨ ਮਰਦਾ ਤੇ ਉਹਦੇ ਸੱਥਰ ਤੇ ਜਾ ਕੇ 300 ਬੰਦਾ ਬਹਿ ਜਾਂਦਾ 300 ਬੰਦੇ ਦੇ ਮੂੰਹ ਚ ਕੋਈ ਗੱਲ ਨਿਕਲਦੀ ਆ ਕਿ ਯਾਰੋ ਚਿੱਟੇ ਨੇ ਪੰਜਾਬ ਤਬਾਹ ਕਰਤਾ ਚਿੱਟੇ ਨੇ ਤਬਾਹ ਕਰਤਾ ਗੱਲਾਂ ਸੀ ਗੁਰੂਆਂ ਦੀਆਂ ਕਰਦੇ ਆ ਆਪਾਂ ਤਾਂ ਇਹ ਵੀ ਸੁਣਦੇ ਆ ਕਿ ਗੁਰੂ ਸਾਹਿਬ ਨੇ ਇਹ ਕਿਹਾ ਸੀ ਜੇਕਰ ਜ਼ੁਲਮ ਕਰਨਾ ਪਾਪ ਆ ਤੇ ਜ਼ੁਲਮ ਸੈਨਾ ਵੀ ਪਾਪ ਆ ਫਿਰ ਤੁਸੀਂ ਸਾਰੇ ਦੇ ਸਾਰੇ ਬੇਗੁਰੂ ਮਤਲਬ ਜਿਵੇਂ ਕਹਾਂ ਨਾ ਨੁਗਰੀ ਹੋਏ ਫਿਰਦੇ ਆ ਗੁਰੂਆਂ ਤੋਂ ਪਾਸੇ ਚੱਲੀ ਜਾਂਦੇ ਆ ਇੱਕ ਪਾਸੇ ਤਾਂ ਆਉਦੇ ਆ ਆਪ ਨੂੰ ਗੁਰੂਆਂ ਦੀ ਔਲਾਦ ਕਹਿਣ ਵਾਲੇ ਆਪਾਂ ਇੱਕ ਪਾਸੇ ਆਪਾਂ ਡਰਦੇ ਫਿਰਦੇ ਆ ਜਿਹੜੇ ਪਿੰਡਾਂ ਦੇ ਵਿੱਚ ਨਸ਼ਾ ਤਕਸਰ ਆ ਇਹਨਾਂ ਨੂੰ ਕਿਉਂ ਨਹੀਂ ਜਾ ਕੇ ਰੋਕਦੇ 300 ਬੰਦੇ ਉੱਥੇ ਇਕੱਠਾ ਹੋ ਜਾਂਦਾ 30 ਬੰਦੇ ਜਾ ਕੇ ਉੱਥੇ ਇਕੱਠੇ ਹੋ ਕੇ ਉਹਨੂੰ ਇਹ ਨਹੀਂ ਕਹਿੰਦੇ ਵੀ ਸਾਡਾ ਪਿੰਡ ਚ ਗੰਦ ਨਾ ਪਾ ਜਾਂ ਨਾ ਹੀ ਇਹ ਕਹਿੰਦੇ ਆ ਜਿਨ੍ਹਾਂ ਦੇ ਧੀ ਪੁੱਤ ਪੀਂਦੇ ਆ ਉਹ ਵੀ ਨਾਲ ਉਹਨਾਂ ਦਾ ਪੁੱਤ ਤਾਂ ਪੀ ਪੀ ਮਰੀ ਜਾਂਦਾ ਉਹ ਪਹਿਲਾਂ ਹੀ ਮਰ ਜਾਂਦੇ ਆ ਕੀ ਗੱਲ ਉਹਦੀ ਮਾਂ ਉਹਦਾ ਪਿਓ ਨਾਲ ਉਹਦੇ ਚਾਚੇ ਤਹੇ ਜਾ ਕੇ ਉੱਤੇ ਰੈਪਟ ਨਹੀਂ ਦੇ ਸਕਦੇ ਭਾਵੇਂ ਪੁਲਿਸ ਵਾਲਿਆਂ ਨੂੰ ਪਤਾ ਕਿ ਫਲਾਣਾ ਚਿੱਟਾ ਵੇਚਦਾ ਫਲਾਣਾ ਗੋਲੀਆਂ ਵੇਚਦਾ ਫਲਾਣੇ ਕੋਲ ਆਹ ਕੁਛ ਆ ਫਲਾਣਾ ਕੈਪਸੂਲ ਵੇਚਦਾ ਉਹਨਾਂ ਨੂੰ ਰੈਪਟ ਲਖਾ ਕੇ ਤੁਸੀਂ ਲਿਆਓ ਪੱਤਰਕਾਰ ਚਾਰ ਦੱਸੋ ਵੀ ਆਹ ਭਾਈ ਐਸਆਈ ਕੋਲ ਸਾਡੀ ਇੰਨਾ ਚਿਰ ਹੋ ਗਿਆ ਐਪਲੀਕੇਸ਼ਨ ਲਈ ਨੂੰ ਜਿਵੇਂ ਮੈਂ ਦੱਸ ਦਿਨਾ ਹੁਨਾ ਕਿ 2 ਨਵੰਬਰ ਦੀ ਐਪਲੀਕੇਸ਼ਨ ਮੈਂ ਲਿਖ ਕੇ ਆਇਆ ਸੀ ਅਰਨੀ ਵਾਲਾ ਸ਼ੇਖ ਸੁਬਾਨ ਥਾਣੇ ਦੇ ਵਿੱਚ ਕੁਝ ਨਹੀਂ ਹੋਇਆ ਉੱਥੇ ਇਸ ਕਰਕੇ ਭਾਈ ਸਾਹਿਬ ਇਹ ਜਿਹੜਾ ਕਹਿ ਲੋ ਨਛੇ ਦੇ ਨਾਲ ਪੰਜਾਬ ਤਬਾਹ ਨਹੀਂ ਹੋ ਮਤਲਬ ਹੋ ਨਹੀਂ ਰਿਹਾ ਹੋ ਗਿਆ ਜਿਹੜਾ ਕਹਿ ਲੋ ਬੇੜਾ ਗਰਕ ਹੋ ਗਿਆ ਪਹਿਲਾਂ ਚਾਰਾਂ ਜਾਂ ਪੰਜਾਂ ਪਿੰਡਾਂ ਦੇ ਵਿੱਚ ਕੋਈ ਇੱਕ ਬੰਦਾ ਵੇਚਦਾ ਹੁੰਦਾ ਸੀ ਅੱਜ ਇੱਕ ਪਿੰਡ ਦੇ ਵਿੱਚ 30 ਤੋਂ 40 ਬੰਦੇ ਵੇਚ ਰਹੇ ਆ ਦੱਸੋ ਇਹ ਇਹ ਘਾਹ ਨਹੀਂ ਹੋਇਆ ਤੇ ਕੀ ਹੋ ਗਿਆ ਪਹਿਲਾਂ ਤਾਂ ਚਾਰਾਂ ਪੰਜਾਂ ਪਿੰਡਾਂ ਚ ਇੱਕ ਹੁੰਦਾ ਸੀ ਤੇ ਉਹਦੀ ਵੀ ਤੋਹਾ ਤੋਹਾ ਹੁੰਦੀ ਸੀ ਲੋਕ ਆਏ ਆ ਕਰਦੇ ਸੀ ਤੇ ਅੱਜ ਇੱਕ ਪਿੰਡ ਦੇ ਵਿੱਚ ਪੰਜ ਪਾਈ 10 10 20 20 30 30 ਬੰਦੇ ਵਿੱਚ ਹੀ ਜਾਂਦੇ ਆ ਜੇਕਰ ਗੱਲ ਪੰਜਾਬ ਦੇ ਲੋਕੋ ਝੂਠ ਆ ਤੁਸੀਂ ਦੱਸ ਦੋ ਹੁਣ ਲੋਕ ਕਹਿਣਗੇ ਯਾਰ ਭਾਸ਼ਨੀ ਭਗਵੰਤਮਨ ਦੇ ਦਿੰਦਾ ਜਿਵੇਂ ਗੋਭੀ ਦਾ ਫੁੱਲ ਛਿੱਲੀ ਜਾ ਗੇ ਬੰਦ ਗੋਭੀ ਉਹਦੇ ਵਿੱਚੋਂ ਨਿਕਲਦਾ ਤਾਂ ਕੁਛ ਨਹੀਂ ਉਵੇਂ ਉਹਦੀਆਂ ਗੱਲਾਂ ਚੋਂ ਕੁਛ ਨਹੀਂ ਨਿਕਲਦਾ ਤੇ ਹੱਲ ਭਾਈ ਸਾਹਿਬ ਮੈਂ ਦੱਸਦਾ 30 ਤੋਂ 40 ਜਿਹੜੇ ਬੰਦੇ ਆ ਪਹਿਲਾ ਨੰਬਰ ਤਾਂ ਕੀ ਜਿਹੜੇ ਪਿੰਡਾਂ ਦੇ ਲੀਡਰ ਹੁੰਦੇ ਉਹ ਮਰ ਗਏ ਆ ਜਿਹੜੇ ਚਾਹੇ ਕਿਸੇ ਪਾਰਟੀ ਦੇ ਲੀਡਰ ਆ ਉਹ ਮਰ ਗਏ ਉਹ ਪਿੰਡਾਂ ਦੇ ਵਿੱਚ ਵੋਟਾਂ ਪਵਾਉਣ ਵਾਸਤੇ ਲੋਕਾਂ ਦੇ ਘਰਾਂ 'ਚ ਬੋਤਲਾਂ ਫੜਾਉਣ ਵਾਸਤੇ ਤਾਂ ਉਹ ਜਾਂਦੇ ਹੁੰਦੇ ਆ ਕੀ ਇਹ ਚਿੱਟਾ ਬੰਦ ਨਹੀਂ ਕਰਾ ਸਕਦੇ ਉਹ ਮਰ ਜਾਂਦੇ ਆ ਉਹ ਜਦੋਂ ਕੋਈ ਐਮਐਲਏ ਆਉਂਦਾ ਪਿੰਡ ਦੇ ਵਿੱਚ ਉਦੋਂ 20 ਤੋਂ 30 ਹਸੇ ਦੇ ਲੀਡਰ ਬਣ ਜਾਂਦੇ ਆ ਉਦੋਂ ਤਾਂ ਹਾਰ ਪਾਉਣ ਵਾਸਤੇ ਜੋ ਪੈਂਦੇ ਆ ਕੀ ਉਸ ਤੋਂ ਬਾਅਦ ਮਰ ਜਾਂਦੇ ਉਹ ਜਦ ਰਵਜੇ ਪਿੰਡਾਂ ਦੇ ਵਿੱਚ ਕੰਮ ਹੁੰਦੇ ਆ ਇਸ ਕਰਕੇ ਭਾਈ ਸਾਹਿਬ ਪਹਿਲਾ ਡਿਊਟੀ ਉਹਨਾਂ ਦੀ ਬੰਦੀ ਆ ਫਿਰ ਪੰਚਾਇਤ ਦੀ ਬੰਦੀ ਆ ਪਰ ਉਦੋਂ ਵੱਧ ਤੋਂ ਜਿਹੜੀ ਕਹਿ ਲੋ ਡਿਊਟੀ ਬੰਦੀ ਆ ਪਿੰਡ ਦੇ ਲੋਕਾਂ ਦੀ ਪਿੰਡ ਦੀਆਂ ਪੰਚਾਇਤਾਂ ਦੀ ਜਿਵੇਂ ਕਹਿ ਲੋ ਔਰ ਪਿੰਡ ਦੀਆਂ ਜੇ ਪੰਚਾਇਤਾਂ ਹੀ ਚਾਹਣ ਤਾਂ ਮੈਂ ਗਾਰੰਟੀ ਦੇ ਨਾਲ ਕਹਿਣਾ ਆ ਆ ਆਥਨ ਨੂੰ ਖਾਤਮਾ ਹੁੰਦਾ ਚਿੱਟੇ ਦਾ ਆਥਨ ਨੂੰ ਕੋਈ ਬਹੁਤਾ ਸਮਾਂ ਨਹੀਂ ਪੈਣਾ ਇਹ ਆਪਾਂ ਕਹਿੰਦੇ ਬਸ ਵੀ ਉਹ ਬਸ ਉਹੀ ਗੱਲ ਹੈ ਨਾ ਉਹ ਬੰਦੂਖ ਬੜੀ ਲੰਮੀ ਲੰਮੀ ਹੁੰਦੀਆਂ ਸੀਗਾ ਤੇ ਅਸੀਂ ਜਾ ਕੇ ਬੰਦੂਖਾਂ ਵੇਖੀਆਂ ਉੱਥੇ ਕਹਿੰਦੇ ਆ ਬੜੀਆਂ ਲੰਮੀਆਂ ਬੰਦੂਖਾਂ ਆ ਅੰਮ੍ਰਿਤਸਰ ਦੇਖਿਆ ਸੀਗਾ ਦਰਬਾਰ ਸਾਹਿਬ ਜਾ ਕੇ ਮੈਂ ਆਪਦੇ ਨਾਲ ਦੇ ਸੱਜਣਾ ਨੂੰ ਕਿਹਾ ਮੈਂ ਕਿਹਾ ਉਹ ਬੰਦੂਖਾਂ ਜਿਹੜੀਆਂ ਕਿਸੇ ਦੇ ਮੋਢੇ ਤੇ ਰੱਖ ਕੇ ਚੱਲ ਉਹ ਵਾਕਈ ਮੈਂ ਵੇਖਿਆ ਸੀ ਅੰਗਰੇਜ਼ਾਂ ਦੇ ਵੇਲੇ ਉਹ ਇੱਕ ਕਲਿੱਪ ਜੀ ਆਈ ਸੀ ਉਹ ਮਜ਼ਾਕ ਮੰਨ ਲਗੇ ਸੀ ਉਹ ਐ ਫੜਦੇ ਸੀ ਇੱਕ ਜਣਾ ਇਹ ਤੁਸੀਂ ਉਹ ਬੰਦੂਖਾਂ ਰੱਖੀ ਬੈਠੇ ਆ ਕਿ ਚਿੱਟਾ ਬੰਦ ਵੀ ਹੋਵੇ ਸਾਡੇ ਘਰ ਦਾ ਕੋਈ ਚੀ ਵੀ ਨਾ ਪੀਵੇ ਪਰ ਬੰਦ ਕਰਾਵੇ ਕੋਈ ਹੋਰ ਪਰਚੇ ਕੋਈ ਹੋਰ ਚੱਲੇ ਹੁਣ ਪਿੰਡਾਂ ਦੇ ਲੋਕ ਇਕੱਠੇ ਹੋ ਜੋ 30 ਤੋਂ 40 ਜਣੇ ਇਕੱਠੇ ਹੋ ਜੋ ਤੁਹਾਨੂੰ ਆਪ ਦਾ ਛਿੱਤਰ ਕੈਮ ਕਰਨਾ ਪੈਣਾ ਉਹ ਬੰਦੇ ਨੂੰ ਫੜੋ ਪਹਿਲਾਂ ਛਿੱਤਰ ਨਾ ਮਾਰੋ ਕਿਉਂਕਿ ਉਹ ਬੰਦਾ ਬੇਰੋਜ਼ਗਾਰ ਆ ਜਦੋਂ ਉਹਨੂੰ ਸਰਕਾਰ ਨੇ ਨੌਕਰੀ ਨਹੀਂ ਦਿੱਤੀ ਭੁੱਖਾ ਮਰ ਦੋ ਕੀ ਕਰੂਗਾ ਸਰਕਾਰ ਬੜੀ ਬਿਜ਼ਨਸਮੈਨੀ ਪਲਾਨ ਆ ਬੜੀਆਂ ਏਜੰਸੀਆਂ ਬੜਾ ਦਿਮਾਗ ਬੜਾ ਤਗੜਾ ਉਹਨਾਂ ਦਾ ਉਹਨਾਂ ਨੇ ਬੇਰੋਜ਼ਗਾਰੀ ਦੇਤੀ ਆ ਕਿ ਆਪੇ ਬੰਦਾ ਕੋਈ ਮਰਦਾ ਖਚਬੂ ਗਈ ਤੁਸੀਂ ਉਹਨੂੰ ਪਹਿਲਾਂ ਸਮਝਾ ਦਿਓ ਜੇਕਰ ਉਹ 2 3 5 ਕਰਦਾ ਫਿਰ ਦੂਜੀ ਵਾਰ ਹੀ ਨਾਪ ਦਿਓ ਕਿੱਲੀ ਨੂੰ ਫੜਾਓ ਥਾਣੇ ਤੇ ਨਾਲ ਹੀ ਥਾਣੇ ਦੇ ਜਿਹੜਾ ਐਸਐਚਓ ਇੰਚਾਰਜ ਹੋਊਗਾ ਉਹਨੂੰ ਇਹ ਕਹਿ ਦੇਣਾ ਕਿ ਜਿਹੜਾ ਬੰਦਿਆਂ ਨੂੰ ਛਡਾਉਣ ਆਊਗਾ ਅਸੀਂ ਉਹਦੇ ਵੀ ਜੁੱਤੀ ਵਾਵਾਂਗੇ ਯਾਦ ਰੱਖ ਲਓ ਕਿ ਐਸਐਚਓ ਸਾਹਿਬ ਜੀ ਕਿ ਤੁਹਾਨੂੰ ਬੇਨਤੀ ਕਰਦੇ ਆ ਤੁਸੀਂ ਇਸ ਟਾਈਮ ਜਿਹੜਾ ਸਾਡਾ ਥਾ ਜਿਹੜਾ ਸਾਡਾ ਥਾਣਾ ਲੱਗਦਾ ਤੇ ਇਸ ਥਾਣੇ ਨੂੰ ਪਿੰਡ ਲੱਗਦੇ ਆ ਉਹਦੇ ਮਾਲਕ ਤੁਸੀਂ ਆ ਸਾਟ ਉਸ ਉਸ ਪਿੰਡਾਂ ਦੇ ਤੁਸੀਂ ਜਿਹੜਾ ਰੋਲ ਆ ਤੁਹਾਡਾ ਪਿਉਵਾਂ ਤਰ੍ਹਾਂ ਰੋਲ ਨਿਭਾਓ ਤੇ ਪਿੰਡਾਂ ਦੇ ਵਿੱਚ ਚਿੱਟਾ ਨਹੀਂ ਵਿਕਣਾ ਚਾਹੀਦਾ ਸਾਡੇ ਪਿੰਡ ਦੇ ਵਿੱਚੋਂ ਅੱਜ ਅਸੀਂ ਇਹ ਬੰਦਾ ਤਾਂ ਲੈ ਆਂਦਾ ਉਦੋਂ ਤੱਕ ਉਹ ਲੀਡਰ ਨੂੰ ਨਹੀਂ ਦਿਸਿਆ ਜਿਹੜਾ ਅੱਜ ਉਸ ਵਿਅਕਤੀ ਨੂੰ ਵਾਪਸ ਲੈਣ ਆ ਗਿਆ ਪਰ ਉਹ ਬੰਦਾ ਉਹਨੂੰ ਕਹੇ ਚਾਹੇ ਉਹ ਕਿਸੇ ਵੀ ਪਾਰਟੀ ਦਾ ਲੀਡਰ ਆ ਉਹਨੂੰ ਇਹ ਕਹਿ ਦਿਓ ਜੇ ਕਿ ਪਿੰਡ ਵਾਲੇ ਕਹਿ ਕੇ ਗਏ ਆ ਕਿ ਜੇ ਕੋਈ ਛੜਾਉਣ ਆਇਆ ਅਸੀਂ ਇਹਦਾ ਵੀ ਵਿੱਚ ਹਿੱਸਾ ਮੰਨਾਂਗੇ ਇਹ ਚੀਜ਼ ਨੋਟ ਕਰੋ ਤੇ ਮੇਰੀ ਹੁਣ ਪੰਜਾਬ ਦੇ ਲੋਕਾਂ ਨੂੰ ਬੇਨਤੀ ਆ ਚਿੱਟਾ ਬੰਦ ਤੁਸੀਂ ਕਰਾ ਸਕਦੇ ਆ ਪਿੰਡਾਂ ਦੇ ਵਿੱਚੋਂ ਹੋਰ ਨਾ ਥੋਡੀ ਸਰਕਾਰ ਨੇ ਬਾਹ ਫੜਨੀ ਆ ਜੇਕਰ ਸਰਕਾਰ ਨੇ ਕਰਾਉਣਾ ਹੁੰਦਾ ਬੰਦ ਤਾਂ ਕਦੇ ਵਿਕਣਾ ਹੀ ਨਹੀਂ ਸੀ ਜੇਕਰ ਥਾਣਿਆਂ ਨੇ ਬੰਦ ਕਰਾਉਣਾ ਹੁੰਦਾ ਤੇ ਕਦੇ ਇੰਨਾ ਜਿਹੜਾ ਨਸ਼ੇ ਤਖਸਰਾ ਦਾ ਇੰਨਾ ਹੌਸਲਾ ਨਹੀਂ ਪੈਣਾ ਸੀ ਕਿ ਇੱਕ ਜਿਹੜਾ ਨਸ਼ੇ ਤੋਂ ਰੋਕਦਾ ਹੋਵੇ ਉਹਦੀ ਪੱਗਾ ਲਾ ਦੇਣ ਇਸ ਕਰਕੇ ਭਾਈ ਸਾਹਿਬ ਇਹਨਾਂ ਮਰਦਿਆਂ ਨੂੰ ਆਕ ਤੁਹਾਨੂੰ ਚੱਬਣਾ ਪੈਣਾ ਤੇ ਥੋੜੇ ਜਿਹਾ ਕਾਇਮ ਹੋ ਜਾਓ ਨਹੀਂ ਤਾਂ ਫਿਰ ਕੁਝ ਨਹੀਂ ਹੋ ਸਕਦਾ ਬਲਵਿੰਦਰ ਝੋਟੇ ਆਰ ਕੇ ਕਿੰਨੇ ਕੁ ਪੈਦਾ ਹੋਣਗੇ ਨਾਲੇ ਮੈਨੂੰ ਤੁਸੀਂ ਇਹ ਦੱਸ ਦੋ ਵੀ ਅੱਗੇ ਸਾਡੇ ਸ਼ਹੀਦ ਉਦਮ ਸਿੰਘ ਜੀ ਵਰਗੇ ਕਿੰਨੇ ਕੁ ਪੈਦਾ ਹੋ ਗਏ ਆ ਕਿੰਨੇ ਕੋ ਉਹਨਾਂ ਨੇ ਦੇਸ਼ ਨੂੰ ਆਪਦੇ ਮੋਢਿਆਂ ਤੇ ਚੱਕ ਲਿਆ ਹਾਂ ਉਹਨਾਂ ਦਾ ਨਾਮ ਨੂੰ ਲੈ ਕੇ ਕੋਈ ਭਗਵੰਤ ਮਾਨ ਅਰਗਿਓ ਦੋ ਡੰਗ ਦੀਆਂ ਰੋਟੀਆਂ ਬਣਾਉਂਦੇ ਫਿਰਦੇ ਉਹ ਉਹ ਗੱਲ ਵੱਖਰੀ ਆ ਪਰ ਇਹ ਗੱਲ ਨੋਟ ਕਰ ਲੋ ਕਿ ਤੁਸੀਂ ਆਪਦੇ ਪਿੰਡਾਂ ਨੂੰ ਬਚਾ ਸਕਦੇ ਆ ਹੁਣ ਤੁਹਾਨੂੰ ਕੋਈ ਬਚਾਉਣ ਵਾਲਾ ਨਹੀਂ ਆਊਗਾ ਹਲੇ ਵੀ ਮੌਕਾ ਯਾਦ ਰੱਖ ਲੋ ਹਲੇ ਵੀ ਮੌਕਾ ਇੱਕ ਤਾਂ ਦੀ ਪੂਛ ਹੁਣ ਤਾਂ ਪੂਛ ਦਾ ਜਿਹੜਾ ਹੁੰਦਾ ਨਾ ਮਾੜਾ ਮੋਟਾ ਗਲੋਚਾ ਜਿਹਾ ਜਿੰਨਾਂ ਤੁਸੀਂ ਫੜੇ ਬੈਠੇ ਆ ਸਿਰਫ ਇੰਨਾ ਕੀ ਆ ਜੇ ਤੁਹਾਡੇ ਹੱਥੋਂ ਇਹ ਵੀ ਲੰਘ ਗਿਆ ਨਾ ਤਾਂ ਫਿਰ ਇਹ ਯਾਦ ਰੱਖ ਲੋ ਜੇ ਉਹ ਦਿਨ ਦੂਰ ਨਹੀਂ ਗਏ ਕਿ ਜਿਸ ਦਿਨ ਇੱਕ ਪਿੰਡ ਦੇ ਵਿੱਚ ਸਿਮੀਆਂ ਵੀ ਜਿਹੜੀਆਂ ਸਿਮੀਆਂ ਦੀਆਂ ਭੱਟੀਆਂ ਉਹ ਵੀ ਘੱਟ ਰਹਿ ਗਿਆ ਕਰਨੀਆਂ ਤੇ ਸਿਮੀਆਂ ਦੇ ਵਿੱਚ ਨੌਜਵਾਨਾਂ ਦਾ ਜਿਹੜੇ ਚਿੱਟੇ ਦੇ ਨਾਲ ਮਰਨਗੇ ਸ਼ਿਸ਼ਕਾਰ ਕਰਨ ਨੂੰ ਜਗ੍ਹਾ ਨਹੀਂ ਠਿਉਣੀ ਇਹ ਗੱਲ ਨੋਟ ਰੱਖੋ ਜੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ